ਪੰਜਾਬੀ ਗਾਇਕ Rajvir Jawanda ਦੀ ਮੌਤ ਦਾ ਮਾਮਲਾ ਹੁਣ High Court ਜਾਏਗਾ। ਹਿਊਮਨ ਰਾਈਟ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਇਸ ਮਾਮਲੇ ਦੇ ਵਿੱਚ ਆਪਣੇ ਪੱਧਰ ਉੱਪਰ ਜਾਂਚ ਕਰ ਰਹੀ ਸੀ ਤੇ ਜਾਂਚ ਕਰਦੇ ਉਹਨਾਂ ਹੱਥ ਕਈ ਅਜਿਹੇ ਤੱਥ ਲੱਗੇ ਜੋ ਸਾਬਤ ਕਰਦੇ ਹੋਣ ਕਿ Rajvir Jawanda ਨੂੰ ਬਚਾਇਆ ਜਾ ਸਕਦਾ ਸੀਗਾ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਇੱਕ ਕਮੇਟੀ ਹੈ ਹਿਊਮਨ ਰਾਈਟ ਇੰਟਰਨੈਸ਼ਨਲ ਆਰਗੇਨਾਈਜੇਸ਼ਨ, ਜਿਹੜੀ Rajvir Jawanda ਦੀ ਮੌਤ ਦੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਆਪਣੇ ਪੱਧਰ ਉੱਪਰ। ਨਵਕਿਰਨ ਸਿੰਘ, ਜੋ ਕਿ High Court ਦੇ ਵਿੱਚ ਵਕੀਲ ਹੈ, ਉਹ ਵੀ ਇਸ ਦੇ ਮੈਂਬਰ ਹੈਗੇ ਆ। ਜਦੋਂ ਅੱਜ ਉਸ ਹਾਦਸੇ ਵਾਲੀ ਜਗ੍ਹਾ ਦੇ ਉੱਪਰ ਜਾਂਦੇ ਆ ਤੇ ਇਹਨਾਂ ਹੱਥ ਕਈ ਤੱਥ ਲੱਗਦੇ ਆ। ਇੱਕ DDR ਕੱਟੀ ਜਾਂਦੀ ਹੈ। ਜਦੋਂ Rajvir Jawanda ਦਾ ਹਾਦਸਾ ਹੋਇਆ ਸੀ ਜਾਂ ਉਸ ਦੇ ਨਾਲ ਐਕਸੀਡੈਂਟ ਵਾਪਰਿਆ ਸੀ, ਤਾਂ ਉਸ ਵਕਤ ਪੁਲਿਸ ਵੱਲੋਂ, ਹਰਿਆਣਾ ਪੁਲਿਸ ਵੱਲੋਂ DDR ਕੱਟੀ ਜਾਂਦੀ ਹੈ ਤੇ ਉਸ ਦੇ ਵਿੱਚ ਉਸ ਦੇ ਨਾਲ ਕੰਮ ਕਰਨ ਵਾਲੇ ਸੁਖਦਰਸ਼ਨ ਸਿੰਘ, ਜਿਹੜੇ ਕਿ ਮੋਹਾਲੀ ਦੇ ਰਹਿਣ ਵਾਲੇ ਆ, ਉਹ ਆਪਣੇ ਬਿਆਨ ਲਿਖਵਾਉਂਦੇ ਆ, ਜਿਹੜੇ ਕਿ ਬਿਆਨਾਂ ਤੋਂ ਹੈਰਾਨੀਜਨਕ ਖੁਲਾਸੇ ਹੁੰਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਉਹ ਬਿਆਨ ਹੀ ਪੜ੍ਹ ਕੇ ਸੁਣਾ ਦਿੰਦੇ ਆ, ਉਸ ਤੋਂ ਬਾਅਦ ਦੱਸਾਂਗੇ ਕਿ ਹੁਣ ਇਹ ਮਾਮਲਾ High Court ਜਾਊਗਾ ਤੇ High Court ਦੇ ਵਿੱਚ ਕਿਹੜੇ ਆਧਾਰ, ਕਿਹੜੇ ਤੱਥ ਪੇਸ਼ ਕੀਤੇ ਜਾਣਗੇ, ਜਿਸ ਤੋਂ ਬਾਅਦ ਸਰਕਾਰਾਂ ਨੂੰ ਇਸ ਦੇ ਵਿੱਚ ਪਾਰਟੀ ਬਣਾ ਕੇ ਚੈਲੰਜ ਕੀਤਾ ਜਾਊਗਾ। ਸਭ ਤੋਂ ਪਹਿਲਾਂ ਸੁਖਦਰਸ਼ਨ ਸਿੰਘ, ਜਿਹੜੇ Rajvir Jawanda ਦੇ ਨਾਲ ਕੰਮ ਕਰਦੇ ਆ, ਉਹਨਾਂ ਦੇ ਬਿਆਨ ਕੀ ਕੁਝ ਹੈ, ਪੁਲਿਸ ਦੀ DDR ਦੇ ਵਿੱਚ ਅਜਿਹੇ ਕਿਹੜੇ ਖੁਲਾਸੇ ਕੀਤੇ ਆ ਜੋ ਹਜੇ ਤੱਕ ਲੁਕੇ ਛੁਪੇ ਰਹੇ ਸੀਗੇ, ਉਹ ਬਿਆਨ ਪੜ੍ਹ ਲੈਂਦੇ ਆ। ਮੈਂ, ਮੇਰਾ ਬੌਸ ਰਾਜਵੀਰ ਸਿੰਘ ਅਤੇ ਉਹਨਾਂ ਦੇ ਤਿੰਨ ਦੋਸਤ ਕੁਰਾਲੀ, ਮੋਹਾਲੀ, ਬੱਦੀ ਤੋਂ ਪੰਜੋਰ ਹੁੰਦੇ ਹੋਏ ਸ਼ਿਮਲਾ ਜਾ ਰਹੇ ਸੀ। ਜਦੋਂ ਅਸੀਂ ਦੋਸਤ ਆਪਣੀ ਦੋ ਮੋਟਰਸਾਈਕਲ ਨੂੰ ਸਹੀ ਦਿਸ਼ਾ ਅਤੇ ਸਹੀ ਰਫ਼ਤਾਰ ਨਾਲ ਚਲਾਉਂਦੇ ਹੋਏ ਕਰੀਬ 9 ਵਜੇ ਸਵੇਰੇ TVS agency Panjor ਕੋਲ ਪਹੁੰਚਣ ਵਾਲੇ ਸੀ, ਤਾਂ ਉਦੋਂ ਹੀ Rajvir Jawanda ਦੀ ਮੋਟਰਸਾਈਕਲ ਅੱਗੇ ਇੱਕਦਮ ਅਵਾਰਾ ਪਸ਼ੂ ਆ ਗਏ। ਮੋਟਰਸਾਈਕਲ ਨੂੰ ਪਸ਼ੂਆਂ ਵੱਲੋਂ ਟੱਕਰ ਮਾਰੀ ਗਈ। ਟੱਕਰ ਲੱਗਦੇ ਹੀ ਮੋਟਰਸਾਈਕਲ ਸੜਕ ਤੇ ਡਿੱਗ ਗਈ ਅਤੇ ਰਾਜਵੀਰ ਸਿੰਘ ਵੀ ਸੜਕ ਤੇ ਜਾ ਡਿੱਗਿਆ। ਉਸ ਦੇ ਸਿਰ ਤੇ ਗੰਭੀਰ ਸੱਟ ਲੱਗੀ ਅਤੇ ਉਹ ਬੇਹੋਸ਼ ਹੋ ਗਿਆ। ਜਦੋਂ ਰਾਜਵੀਰ ਨੂੰ ਅਸੀਂ ਸ਼ੋਰੀ ਹਸਪਤਾਲ ਪੰਜੋਰ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਰਾਜਵੀਰ ਨੂੰ ਕੋਈ ਵੀ ਮੁੱਢਲਾ ਇਲਾਜ ਨਹੀਂ ਦਿੱਤਾ। ਉਹ ਹਸਪਤਾਲ ਘਟਨਾ ਵਾਲੀ ਥਾਂ ਤੋਂ ਕੁਝ ਹੀ ਦੂਰੀ ਤੇ ਸੀ। ਅਸੀਂ ਉਸ ਹਸਪਤਾਲ ਦੇ ਡਾਕਟਰ ਦੇ ਅੱਗੇ ਮੁੱਢਲੇ ਇਲਾਜ ਲਈ ਤਰਲੇ ਕਰਦੇ ਰਹੇ, ਪਰ ਡਾਕਟਰ ਨੇ ਸਾਡੀ ਇੱਕ ਨਹੀਂ ਸੁਣੀ ਅਤੇ ਕਹਿੰਦੇ ਰਹੇ MRI ਅਤੇ CT scan ਕਰਵਾ ਕੇ ਲਿਆਓ। ਫਿਰ ਅਸੀਂ ਰਾਜਵੀਰ ਸਿੰਘ ਨੂੰ ਸਰਕਾਰੀ ਹਸਪਤਾਲ ਸੈਕਟਰ 6 ਪੰਚਕੂਲਾ ਲੈ ਗਏ, ਜਿੱਥੇ ਮੁੱਢਲੇ ਇਲਾਜ ਤੋਂ ਬਾਅਦ ਪਾਰਸ ਹਸਪਤਾਲ ਸੈਕਟਰ 22 ਪੰਚਕੂਲਾ ਦੇ ਵਿੱਚ ਰਾਜਵੀਰ ਨੂੰ ਲਿਜਾਇਆ ਗਿਆ, ਪਰ ਰਾਜਵੀਰ ਸਿੰਘ ਦੀ ਹਾਲਤ ਵਿਗੜਦੀ ਚਲੀ ਗਈ, ਜਿਸ ਤੋਂ ਬਾਅਦ ਅਸੀਂ ਰਾਜਵੀਰ ਨੂੰ ਇਲਾਜ ਲਈ ਫੋਰਟਿਸ ਹਸਪਤਾਲ ਮੋਹਾਲੀ ਲੈ ਕੇ ਆਏ, ਜਿੱਥੇ ਹੁਣ ਰਾਜਵੀਰ ਸਿੰਘ ਦਾ ਇਲਾਜ ਚੱਲ ਰਿਹਾ ਤੇ ਉਸ ਦੀ ਹਾਲਤ ਨਾਜ਼ੁਕ ਹੈ। ਮੋਟਰਸਾਈਕਲ ਨਵਾਂ ਸੀ, ਜਿਸ ਦਾ ਟੈਂਪਰੇਰੀ ਨੰਬਰ ਸੀ, ਉਸ ਦਾ ਅਸਲੀ ਨੰਬਰ ਮੈਨੂੰ ਨਹੀਂ ਪਤਾ। ਮੋਟਰਸਾਈਕਲ ਬ੍ਰਾਂਡ BMW ਸੀ। ਕੁਝ ਹੀ ਦੇਰ ਬਾਅਦ ਏਜੰਸੀ ਵਾਲੇ ਆ ਕੇ ਮੋਟਰਸਾਈਕਲ ਨੂੰ ਉੱਥੋਂ ਲੈ ਕੇ ਚਲੇ ਗਏ। ਜੇਕਰ ਸ਼ੋਰੀ ਹਸਪਤਾਲ ਪੰਜੋਰ ਵਾਲੇ ਡਾਕਟਰ ਰਾਜਵੀਰ ਸਿੰਘ ਜਵੰਦਾ ਦਾ ਮੁੱਢਲਾ ਇਲਾਜ ਸਮੇਂ ਸਿਰ ਕਰ ਦਿੰਦੇ ਤਾਂ ਰਾਜਵੀਰ ਦੀ ਹਾਲਤ ਨਾਜ਼ੁਕ ਨਹੀਂ ਹੋਣੀ ਸੀ। ਇਹ ਹਾਦਸਾ ਮੋਟਰਸਾਈਕਲ ਦੇ ਅੱਗੇ ਅਚਾਨਕ ਅਤੇ ਇਤਫਾਕ ਨਾਲ ਅਵਾਰਾ ਜਾਨਵਰਾਂ ਦੇ ਵਿੱਚ ਵੱਜਣ ਕਰਕੇ ਹੋਇਆ, ਜਿਸ ਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ। ਇਸ ਲਈ ਅਸੀਂ ਕਿਸੇ ਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਕਰਵਾਉਣੀ ਚਾਹੁੰਦੇ। ਤਾਂ ਸਾਫ਼ ਤੌਰ ਤੇ ਇੱਥੇ ਮੋਟੇ-ਮੋਟੇ ਸ਼ਬਦਾਂ ਦੇ ਵਿੱਚ ਲਿਖਿਆ ਕਿ ਸ਼ੋਰੀ ਹਸਪਤਾਲਾਂ ਦੇ ਡਾਕਟਰਾਂ ਨੇ ਮੁੱਢਲਾ ਇਲਾਜ ਦੇਣ ਤੋਂ ਮਨਾ ਕਰ ਦਿੱਤਾ, ਜਿਹੜਾ ਕਿ ਡਾਕਟਰ ਦਾ ਇੱਕ ਫਰਜ਼ ਬਣਦਾ ਸੀ, ਸ਼ੋਰੀ ਹਸਪਤਾਲ ਨੇ ਉਹ ਨਹੀਂ ਨਿਭਾਇਆ। ਡਾਕਟਰ ਉੱਥੇ ਇੰਟਰਵਿਊਆਂ ਦੇ ਵਿੱਚ ਕਹਿ ਰਹੇ ਆ ਕਿ ਅਸੀਂ ਮੁੱਢਲਾ ਉਪਚਾਰ ਕੀਤਾ, ਮੁੱਢਲਾ ਉਪਚਾਰ ਦਿੱਤਾ। ਵੱਡੇ ਵੱਡੇ ਟੀਵੀ ਚੈਨਲਾਂ ਦੇ ਉੱਪਰ ਸ਼ੋਰੀ ਹਸਪਤਾਲਾਂ ਦੇ ਸ਼ੋਲੇ ਗਾਏ ਜਾ ਰਹੇ ਸੀਗੇ ਕਿ ਇਹਨਾਂ ਨੇ ਇਲਾਜ ਕੀਤਾ, ਇਹ ਡਾਕਟਰ ਸੀਗਾ, ਪਹਿਲਾ ਡਾਕਟਰ ਸੀ ਜਿਸ ਨੇ ਰਾਜਵੀਰ ਜਵੰਦੇ ਦਾ ਇਲਾਜ ਕੀਤਾ। ਐਕਸਕਲੂਸਿਵ ਤਸਵੀਰਾਂ ਦੇਖੋ, ਇਸ ਨੇ ਇਲਾਜ ਕੀਤਾ, ਕੀ ਕੁਝ ਇਲਾਜ ਕੀਤਾ ਰਾਜਵੀਰ ਜਵੰਦੇ ਦਾ। ਪਰ ਇੱਥੇ ਜਿਹੜਾ ਰਾਜਵੀਰ ਜਵੰਦੇ ਦਾ ਦੋਸਤ ਸੁਖਦਰਸ਼ਨ ਸਿੰਘ, ਜਾਂ ਆਪਾਂ ਕਹਿ ਲਈਏ ਉਸ ਦੇ ਨਾਲ ਕੰਮ ਕਰਨ ਵਾਲਾ ਵਿਅਕਤੀ, ਦੱਸ ਰਿਹਾ ਕਿ ਉੱਥੇ ਤਾਂ ਉਹਨਾਂ ਨੇ ਮੁੱਢਲਾ ਇਲਾਜ ਦੇਣ ਤੋਂ ਹੀ ਮਨਾ ਕਰ ਦਿੱਤਾ। ਕਹਿੰਦੇ MRI ਤੇ CT scan ਕਰਵਾਓ। ਮਤਲਬ ਕਿ ਜਿਹੜਾ ਡਾਕਟਰ ਦਾ ਫਰਜ਼ ਹੁੰਦਾ, ਉਸ ਤੋਂ ਸ਼ੋਰੀ ਹਸਪਤਾਲ ਮੁਨਕਰ ਹੋ ਗਿਆ। DDR ਦੇ ਵਿੱਚ, ਪੁਲਿਸ ਦੀ DDR ਦੇ ਵਿੱਚ ਲਿਖਿਆ ਕਿ ਜੇਕਰ ਡਾਕਟਰਾਂ ਵੱਲੋਂ ਮੁੱਢਲਾ ਇਲਾਜ ਉੱਥੇ ਦੇ ਦਿੱਤਾ ਜਾਂਦਾ, ਸ਼ੋਰੀ ਹਸਪਤਾਲ ਵੱਲੋਂ ਮੁੱਢਲਾ ਇਲਾਜ Rajvir Jawanda ਨੂੰ ਦੇ ਦਿੱਤਾ ਜਾਂਦਾ, ਤਾਂ ਉਸ ਦੀ ਹਾਲਤ ਨਾਜ਼ੁਕ ਨਾ ਹੁੰਦੀ, ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਨਾ ਹੁੰਦਾ। ਹਾਲਾਂਕਿ ਜੇਰੇ ਇਲਾਜ ਇਸ ਕਰਕੇ ਜ਼ਿਕਰ ਹੋ ਰਿਹਾ ਕਿ ਉਹ ਉਸ ਵਕਤ ਦੀ ਹੈ ਜਦੋਂ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ ਸੀਗਾ। ਇਹ ਉਸ ਵਕਤ ਦੇ ਬਿਆਨ ਹੈਗੇ ਆ। ਅੱਜ ਤਾਂ Rajvir Jawanda ਦੀ ਮੌਤ ਹੋ ਚੁੱਕੀ ਹੈ ਤੇ ਇੱਥੇ ਅਵਾਰਾ ਪਸ਼ੂਆਂ ਦਾ ਜ਼ਿਕਰ ਹੈ। ਕੋਈ ਕਹਿ ਰਿਹਾ ਸੀ ਗੱਡੀ ਸਪੀਡ ਨਾਲ ਸੀ, ਪਰ ਇੱਥੇ ਅਚਾਨਕ ਅਵਾਰਾ ਜਾਨਵਰ ਉਸ ਦੇ ਅੱਗੇ ਆ ਗਏ, ਮੋਟਰਸਾਈਕਲ ਦੇ ਅੱਗੇ ਆ ਗਏ, ਜਿਸ ਦੀ ਟੱਕਰ ਦੇ ਨਾਲ ਰਾਜਵੀਰ ਜਵੰਦਾ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੀ ਜਾਨ ਚਲੀ ਗਈ। ਹੁਣ ਇਸੇ ਚੀਜ਼ ਨੂੰ ਲੈ ਕੇ ਜਿਹੜੀ ਹਿਊਮਨ ਰਾਈਟ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ, High Court ਚੱਲੀ ਹੈ, ਦੋ ਚੀਜ਼ਾਂ ਨੂੰ ਆਧਾਰ ਬਣਾਇਆ। ਬੇਸ਼ੱਕ ਇੱਥੇ DDR ਦੇ ਵਿੱਚ ਲਿਖਿਆ ਕਿ ਅਸੀਂ ਕੋਈ ਕਾਰਵਾਈ ਕਿਸੇ ਦੇ ਖਿਲਾਫ ਨਹੀਂ ਕਰਵਾਉਣਾ ਚਾਹੁੰਦੇ, ਪਰ ਇੱਥੇ ਦੋ ਚੀਜ਼ਾਂ ਨੂੰ ਮੁੱਖ ਤੌਰ ਤੇ ਆਧਾਰ ਬਣਾ ਕੇ, ਇੱਕ ਤਾਂ ਅਵਾਰਾ ਪਸ਼ੂਆਂ ਨੂੰ ਇੱਥੇ ਕਸੂਰ ਬੇਸ਼ੱਕ DDR ਦੇ ਵਿੱਚ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਨੇ ਲਿਖਿਆ ਕਿ ਕਿਸੇ ਦਾ ਨਹੀਂ, ਕਿਉਂਕਿ ਉਸ ਵਕਤ ਹਾਦਸਾ ਹੋਇਆ ਸੀਗਾ, ਉਸ ਨੂੰ ਇਲਾਜ ਚਾਹੀਦਾ ਸੀਗਾ, ਕੋਈ ਪੁਲਿਸ ਝਮੇਲੇ 'ਚ ਨਹੀਂ ਫਸਣਾ ਚਾਹੁੰਦਾ ਸੀ ਕਿ ਉਸ ਦਾ ਇਲਾਜ ਹੋਵੇ। ਸਭ ਦੀ ਪਹਿਲ ਦੇ ਆਧਾਰ ਤੇ ਇਹੀ ਕਿਤੇ ਨਾ ਕਿਤੇ ਕਿਸੇ ਦੇ ਪਰਿਵਾਰਕ ਮੈਂਬਰ ਦਾ ਜਾਂ ਕਿਸੇ ਦੇ ਕਰੀਬੀ ਦਾ ਕੋਈ ਐਕਸੀਡੈਂਟ ਦੇ ਵਿੱਚ ਜਾਂ ਗੰਭੀਰ ਰੂਪ ਦੇ ਵਿੱਚ ਕੋਈ ਜ਼ਖਮੀ ਹੁੰਦਾ, ਪਹਿਲ ਇਹੀ ਹੁੰਦੀ ਹੈ ਕਿ ਉਸ ਦਾ ਪਹਿਲਾਂ ਇਲਾਜ ਹੋਵੇ, ਕੋਈ ਪੁਲਿਸੀਆ ਕਾਰਵਾਈ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਤਾਂ ਉਸੇ ਆਧਾਰ ਤੇ ਬਿਆਨ ਜਿਹੜੇ ਲਿਖੇ ਲੱਗਦੇ ਹੈਗੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ, ਕਿਉਂਕਿ ਇਤਫਾਕ ਦੇ ਨਾਲ ਜਾਨਵਰ ਅੱਗੇ ਆ ਗਏ ਸੀ। ਜਾਨਵਰ ਇਤਫਾਕ ਦੇ ਨਾਲ ਅੱਗੇ ਨਹੀਂ ਆਉਂਦੇ ਹੁੰਦੇ, ਜਾਨਵਰਾਂ ਸੜਕਾਂ ਤੇ ਛੱਡੇ ਜਾਂਦੇ ਆ। ਕਾਊ ਸੈਸ, ਗਾਂ ਦਾ ਟੈਕਸ, ਪਤਾ ਨਹੀਂ ਕਿਹੜੇ ਕਿਹੜੇ ਟੈਕਸ ਲਾਏ ਜਾਂਦੇ ਹੈਗੇ ਆ, ਧਰਮ ਦਾ ਆਧਾਰ ਬਣਾਇਆ ਜਾਂਦਾ ਹੈ। ਪਤਾ ਨਹੀਂ ਕਿਵੇਂ ਲੋਕਾਂ ਦੇ ਖੂਨ ਨਿਚੋੜ ਕੇ ਉਸ ਤੋਂ ਬਾਅਦ ਉਹਨਾਂ ਨੂੰ ਅਵਾਰਾ ਪਸ਼ੂ ਕਹਿ ਕੇ, ਅਵਾਰਾ ਜਾਨਵਰ ਕਹਿ ਕੇ ਇਹ ਕਹਿ ਦਿੱਤਾ ਜਾਂਦਾ ਕਿ ਇਤਫਾਕ ਹੋ ਗਿਆ। ਇਤਫਾਕ ਨਹੀਂ, ਇਹ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਸੀ ਉੱਥੇ ਕਿ ਉਹ ਜਿਹੜੀ ਆ ਗਾਵਾਂ ਜਾਂ ਢੱਠੇ ਸੜਕਾਂ ਤੇ ਨਾ ਹੁੰਦੇ। ਉਸ ਤੋਂ ਬਾਅਦ ਦੂਸਰੀ ਜ਼ਿੰਮੇਵਾਰੀ ਸ਼ੋਰੀ ਹਸਪਤਾਲ ਦੀ ਸੀਗੀ ਕਿ ਉਸ ਨੂੰ ਮੁੱਢਲਾ ਇਲਾਜ ਦਿੱਤਾ ਜਾਂਦਾ। ਇਹਨਾਂ ਦੋਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਨਵਕਿਰਨ ਹੋਰੀ High Court ਜਾ ਰਹੇ ਆ।
High Court ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਚੈਲੰਜ ਕੀਤਾ ਜਾਊਗਾ। ਕੇਂਦਰ ਸਰਕਾਰ, ਹਰਿਆਣਾ ਸਰਕਾਰ ਸਮੇਤ ਵੱਖ-ਵੱਖ ਸਰਕਾਰਾਂ ਨੂੰ ਇਸ ਦੇ ਵਿੱਚ ਸਮੇਤ ਸ਼ੋਰੀ ਹਸਪਤਾਲ ਨੂੰ ਪਾਰਟੀ ਬਣਾਇਆ ਜਾਊਗਾ। ਪਬਲਿਕ ਇੰਟਰਸਟ ਲਿਟੀਗੇਸ਼ਨ ਇਸ ਦੇ ਵਿੱਚ ਜਲਦ ਹੀ ਦਾਖਲ ਕੀਤੀ ਜਾ ਸਕਦੀ ਹੈ। ਹੁਣ ਦੇਖਣਾ ਹੋਊਗਾ ਕਿ High Court ਦਾ ਇਸ ਮਾਮਲੇ ਦੇ ਵਿੱਚ ਕੀ ਰੁਖ ਰਹਿੰਦਾ ਹੈ। ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।